ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਿਸੇ ਨੂੰ ਵੀ ਆਪਦੀ ਮੰਗਵੀਂ ਚੀਜ਼ ਨਾ ਦਿਆ ਕਰੋ, ਬੇਸ਼ੱਕ ਉਹ ਤੁਹਾਡਾ ਕਿੰਨਾ ਹੀ ਜਾਣ ਪਛਾਣ ਵਾਲਾ ਕਿਉਂ ਨਾ ਹੋਵੇ। ਆਹ ਤੁਸੀਂ ਦੇਖ ਲਓ, ਮੇਰੇ ਕੋਲ ਇਕੱਲੇ ਕਾਗਜ਼ ਰਹਿ ਗਏ। ਜਿਹੜੀ ਮੇਰੀ ਸਕੂਟਰੀ ਆ ਉਹ ਵੀ ਥਾਣੇ ਖੜੀ ਆ ਤੇ ਜਿਹੜਾ ਮੇਰੇ ਤੇ ਪਰਚਾ ਕੱਟਤਾ ਉਹ ਵੱਖਰਾ ਕੱਟਤਾ।
ਕੀ ਗੱਲ ਕੀ ਹੋਈ ਹੈ ਇਹ?
ਵੀਰੇ ਆਹ ਜਿਹੜਾ ਆਹ ਤੁਹਾਡੇ ਨਾਲ ਜਵਾਕ ਖੜਾ, ਠੀਕ ਹੈ, ਇਹ ਮੇਰੀ ਸਕੂਟਰੀ ਮੰਗ ਕੇ ਲੈ ਗਿਆ, ਠੀਕ ਹੈ।
ਹੂੰ ਹੂੰ
ਮੈਂ ਤਾਂ ਲਿਆ ਇਹਨੂੰ ਦੇਤੀ ਵੀ ਚੱਲ ਗਵਾਂਢ ਮੱਥਾ ਗਾ, ਤੇ ਮੈਨੂੰ ਕੀ ਪਤਾ ਸੀ, ਪਤਾ ਨਹੀਂ ਕਿਹਦੇ ਮਤਲਬ ਰੋਡ ਤੇ ਕਿਹਦੇ ਨਾਲ ਐਕਸੀਡੈਂਟ ਕਰਕੇ ਆਇਆ। ਥਾਣੇ ਵਾਲੇ ਮੇਰੀ ਸਕੂਟਰੀ ਲੈ ਗਏ, ਉੱਥੇ ਜ਼ਬਤ ਕਰ ਲਈ ਲਿਆ ਕੇ।
ਹੂੰ
ਤੇ ਹੁਣ ਮੈਨੂੰ ਐ ਨੀ, ਇਹ ਪੂਰੀ ਗੱਲ ਵੀ ਨਹੀਂ ਦੱਸਦਾ ਵੀ ਗੱਲ ਕੀ ਆ।
ਕੀ ਗੱਲ ਹੋਈ ਹੈ, ਕਿੱਥੇ ਮਾਰੀ ਸਕੂਟਰੀ ਬਈ?
ਉਹਦਾ ਯਾਰ ਰੋਡ ਤੇ ਹੀ ਵੱਜ ਗਈ ਆਪਣੇ ਨਾਲ ਹੀ ਲੱਗ ਗਏ।
ਹੂੰ
ਉਹਦਾ ਐਂ ਸੀ ਜੀ, ਉਹ ਵੀ ਪੁੱਠੀ ਸਾਈਡ ਆਈ ਜਾਂਦਾ ਸੀ, ਮੈਂ ਵੀ ਪੁੱਠੀ ਸਾਈਡ, ਤੇ ਉਹ ਉਹ ਜਵਾਕ ਸੀ, ਸਾਈਕਲ ਤੇ ਸੀ ਉਹ ਜੀ, ਤੇ ਮੈਂ ਸਕੂਟਰੀ ਤੇ ਸੀ।
ਕੌਣ ਆਉਂਦਾ ਸੀ ਮੂਹਰੋਂ? ਹਾਂ,
ਅਸੀਂ ਦੋਵੇਂ ਉਲਝ ਗਏ, ਸਕੂਟਰੀ ਵੱਜ ਕੇ ਇੱਕਦਮ ਰੇਸ ਹੋ ਗਈ ਉਹਦੀ ਤੇ ਉਹਦੇ ਸੱਟਾਂ ਵੱਜ ਗਈਆਂ ਸੋਰ ਦੇ ਜੀ।
ਤੇ ਸ਼ੋਰ ਦੇ ਯਾਰ ਤੁਸੀਂ ਇਹਨੂੰ ਭੇਜਿਆ ਕਿ ਜਦੋਂ ਇਹਨੂੰ ਚਲਾਉਣੀ ਨਹੀਂ ਚਲਾਉਣੀ ਨਹੀਂ ਆਉਂਦੀ ਤੈਨੂੰ ਚੰਗੀ ਤਰ੍ਹਾਂ, ਲੈ ਥੋੜੀ
ਥੋੜੀ ਥੋੜੀ ਆਉਂਦੀ ਆ ਜੀ।
ਬਾਈ ਮੈਂ ਇਹਨੂੰ ਭੇਜਿਆ ਸੀਗਾ, ਵੈਸੇ ਹੀ ਭੇਜਿਆ ਸੀਗਾ ਤੁਰ ਕੇ ਜਾ ਵੜੀ, ਇਹ ਸਕੂਟਰੀ ਲੈ ਗਿਆ।
ਥੋੜੀ ਤੁਸੀਂ ਰੋਡ ਤੇ ਕਿਉਂ ਭੇਜਿਆ? ਹਾਂ, ਤੂੰ ਦੱਸਿਆ ਨਹੀਂ ਘਰੇ ਵੀ ਸਕੂਟਰੀ ਲੈ ਕੇ ਚੱਲਿਆ?
ਮੈਨੂੰ ਤਾਂ ਉਹਨਾਂ ਨੇ ਵੀ ਨਹੀਂ ਦੱਸਿਆ ਜਿਨ੍ਹਾਂ ਤੋਂ ਲੈ ਕੇ ਗਿਆ ਇਹ ਸਕੂਟਰੀ।
ਕਿਉਂ ਬਾਈ?
ਮੈਨੂੰ ਤਾਂ ਨਾ ਦੱਸਿਆ ਹੀ ਨਹੀਂ, ਮੈਨੂੰ ਤਾਂ ਇਹਨੇ ਇਹ ਗੱਲ ਕਹੀ ਸੀ ਵੀ ਮੇਰੇ ਵੱਡੇ ਬਾਈ ਨੂੰ ਲੈ ਕੇ ਜਾਣੀ ਆ, ਠੀਕ ਹੈ, ਤੇ ਵੱਡਾ ਬਾਈ ਲੈ ਕੇ ਨਹੀਂ ਗਿਆ ਤੇ ਆਪ ਚੱਕ ਕੇ ਜਾ ਵੜਿਆ।
ਹਾਂ
ਜੇ ਮੈਨੂੰ ਇਹ ਪਤਾ ਹੁੰਦਾ ਬਾਈ, ਮੈਂ ਸਕੂਟਰੀ ਕਾਹਨੂੰ ਦਿੰਦੀ ਇਹਨੂੰ?
ਐਂ ਤਾਂ ਨਹੀਂ ਕਿਹਾ ਸੀ ਜੀ, ਮੈਂ ਕਿਹਾ ਮੈਂ ਕੰਮ ਜਾ ਕੇ ਆਉਣਾ, ਐਂ ਕਿਹਾ ਸੀ।
ਹਾਂ, ਤੇ ਕੰਮ ਜਦੋਂ ਤੈਨੂੰ ਆਉਂਦੀ ਨਹੀਂ ਸੀ ਤੂੰ ਪੰਗਾ ਤੁਸੀਂ ਪੰਗਾ ਕਿਉਂ ਲਿਆ ਤੂੰ ਫਿਰ?
ਉਹ ਕਿਹੜਾ ਗੇਰ, ਮੈਂ ਕਿਹਾ ਰੇਸ ਤੇ ਤੁਰੀ ਚੱਲਾਂਗੇ, ਪੈਰ ਲੱਗਦੇ ਆਪਣੇ।
ਕਿਉਂ ਬਾਈ ਜੀ ਹੁਣ?
ਬਈ ਮੈਂ ਤਾਂ ਇਹਨੂੰ ਕਿਹਾ ਸੀ ਵੀ ਨਾ ਜਾਈਂ ਲੈ ਕੇ ਸਕੂਟਰੀ, ਇਹ ਕਹਿੰਦਾ ਮੈਂ ਜਾਊਂਗਾ ਲੈ ਕੇ, ਤੇ ਮੈਂ ਉਹਨਾਂ ਨੂੰ ਕਹਿਣਾ ਵੀ ਭੁੱਲ ਗਿਆ ਤੇ ਨਾ ਉਹਨਾਂ ਨੇ ਮੈਨੂੰ ਕਿਹਾ।
ਹਾਂ ਹਾਂ ਹੂੰ ਹੂੰ ਹੂੰ
ਹੁਣ ਮਾੜੀ ਬਈ ਹੁਣ ਤਾਂ ਉਹਨਾਂ ਦੇ ਨਾਂ ਹੀ ਲੱਗੂ, ਆਪਾਂ ਨਾਲ ਕੋਈ ਇਹਦਾ ਲੈਣਾ ਦੇਣਾ ਨਹੀਂ ਹੈਗਾ, ਠੀਕ ਆ, ਆਪਾਂ ਤਾਂ ਲੈ ਕੇ ਜਾਂਦੇ ਹਾਂ ਇਹਨੂੰ।
ਹਾਂ ਲਓ ਹੁਣ ਵੇਖੋ ਕਾਗਜ਼ੇ ਦੇ ਨਾਂ ਗੱਲ ਤੁਹਾਡੇ ਤੇ ਆ ਗਈ, ਇਹ ਤਾਂ ਕਹਿੰਦੇ ਸਾਡਾ ਲੈਣਾ ਦੇਣਾ।
ਵੀ ਲੈਣਾ ਲੈਣਾ ਦੇਣਾ ਕਿਉਂ ਨਹੀਂ, ਮੇਰਾ ਸਾਰਾ ਹੀ ਲੈਣਾ ਦੇਣਾ ਵੀਰੇ। ਮੇਰੀ ਜਿਹੜੀ ਸਕੂਟਰੀ ਬਵੰਜਾ ਹਜ਼ਾਰ ਦੀ ਮੈਂ ਨਵੀਂ ਕਢਾਈ ਆ, ਹਜੇ ਦੋ ਮਹੀਨੇ ਉਹਨੂੰ ਕਢਾਈ ਨੂੰ ਨਹੀਂ ਹੋਏ।
ਉਹ ਪੁਲਿਸ ਵਾਲੇ ਦੇ ਦੇਣਗੇ ਉਹ।
ਉਹ
ਹਾਂ
ਉਹ ਕਹਿੰਦੇ ਲੈ, ਉਹ ਕਹਿੰਦੇ ਬੁੜੀ ਨੂੰ ਭੇਜ ਦੇ ਕਿਹਦੀ ਸਕੂਟਰ ਦਾ, ਐਂ ਕਹਿੰਦੇ ਪੁਲਿਸ ਵਾਲੇ।
ਬੁੜੀ ਨੂੰ ਭੇਜ ਦੇ, ਬੁੜੀ ਤੇ ਵੀਰੇ ਪਰਚਾ ਵੀ ਕੱਟਤਾ ਉਹਨਾਂ ਨੇ।
ਹਾਂ
ਉਹ
ਉਹ ਵੀ ਮਰੀ ਜਾਂਦੀ ਆ, ਆਪਾਂ ਕ- ਉਹਦੇ ਸਕੂਟਰੀ ਦੇ ਕਾਗਜ਼ ਲਈ ਫਿਰਦੀ ਆ ਇਹ।
ਹਾਂ ਹਾਂ
ਤੁਸੀਂ ਇਹ ਦੇਖੋ, ਪਹਿਲਾਂ ਤਾਂ ਇਹਦਾ ਵੱਡਾ ਭਰਾ ਖੜਾ, ਇਹਦੀ ਜ਼ਬਾਨ ਕਿੰਨੀ ਚੱਲਦੀ ਇਹਦੀ ਜਵਾਕ ਦੀ।
ਤੁਸੀਂ ਯਾਰ ਫਿਰ ਇਹ ਤਾਂ ਗ- ਗਲਤੀ ਤਾਂ ਮੰਨੋ ਵੀ ਜੇ ਇਹਨੇ ਮਾਰੀ ਆ, ਹੁਣ ਉਹਦੇ ਤੇ ਕੇਸ ਪੈ ਗਿਆ, ਕਿਉਂਕਿ ਜਦੋਂ ਕੋਈ ਤੁਹਾਡੇ ਤੋਂ ਚੀਜ਼ ਲਿਆਂਦਾ ਉਹੀ ਬੰਦਾ ਫਸੂ ਜਿਹਦੇ ਨਾਂ ਗੀ। ਇਹ ਗੱਲ ਚੇਤੇ ਰੱਖ ਲਓ, ਚਾਹੇ ਤੁਸੀਂ ਕਿਸੇ ਨੂੰ ਚੀਜ਼ ਵੇਚਦੇ ਹੋ, ਐਫੀਡੇਵਿਟ ਤੇ ਵੀ ਨਾ ਵੇਚੋ, ਨਾ ਕਰਾ ਕੇ ਵੇਚੋ। ਬਾਈ ਜੀ ਹੁਣ ਇਹ ਕਸੂਰ ਤਾਂ ਜਵਾਕ ਦਾ।
ਬਈ ਇਹ ਤਾਂ ਜਵਾਕ ਆ, ਫਿਰ ਜਵਾਕ ਜਵਾਕ ਦਾ ਕਸੂਰ ਕੀ ਹੋਊਗਾ ਹੁਣ?
ਹਾਂ
ਜਵਾਕ ਇਹਦੇ ਵੀਰੇ ਘਰੇ ਬਿਠਾ ਕੇ ਰੱਖਣਾ ਸੀ, ਤੁਸੀਂ ਸਕੂਟਰੀ ਲੈ ਕੇ ਉਹਨੂੰ ਭੇਜਿਆ ਕਿਉਂ ਬਾਜ਼ਾਰ? ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਮੈਂ ਤਾਂ ਐਂ ਮੈਂ ਤਾਂ ਇਹਨੂੰ ਐਂ ਕਹੀ, ਮੈਂ ਕਿਹਾ ਆਂ- ਇਹਨੂੰ ਮੈਂ ਮੈਂ ਕਿਹਾ ਮੈਂ ਕਿਹਾ ਆਂਟੀ ਸਕੂਟਰੀ ਦੇ ਦੇ, ਇਹਦੇ ਜਵਾਬ ਵੀ ਦੇ ਸਕਦੀ ਸੀ।
ਤੈਨੂੰ ਮੈਂ ਕਿਹਾ ਸੀ ਵੀ ਸਕੂਟਰੀ ਲੈ ਕੇ ਜਾਈਂ।
ਲੈ ਇਹ ਤਾਂ ਹਾਂ ਹੂੰ
ਦੇਖੋ ਦੇਖੋ ਵੀਰੇ, ਭਲਾਈ ਦਾ ਜ਼ਮਾਨਾ ਹੈ। ਇੱਕ ਤਾਂ ਮੈਂ ਗਵਾਂਢ ਮੱਥਾ ਕਰਕੇ ਇਹਨੂੰ ਚੀਜ਼ ਦੇਤੀ, ਹੁਣ ਇਹ ਉੱਤੋਂ ਮੈਨੂੰ ਕਹਿੰਦਾ ਵੀ ਜਵਾਬ ਦੇ ਦਿੰਦੀ।
ਹੂੰ ਕਿਉਂ ਬਾਈ ਜੀ?
ਬਈ ਮੈਂ ਤੈਨੂੰ ਸਮਝਾਈ ਜਾਂਦਾ ਹੁਣ ਹੁਣ ਮੂੰਹ ਤੇ ਪੁੱਛ ਲੈਣਾ ਤੇ ਮੈਂ ਕਿਹਾ ਸੀ ਸਕੂਟਰੀ ਲੈ ਕੇ ਜਾਈਂ।
ਨਹੀਂ ਫਿਰ ਤੁਸੀਂ ਤਾਂ ਇਹ ਤੁਸੀਂ ਹੁਣ ਥਾਣੇ ਵੀ ਨਹੀਂ ਨਾਲ ਜਾਂਦੇ, ਨਾਲ ਤਾਂ ਜਾਓ,
ਨਹੀਂ ਸੁਣੀ।
ਬਈ ਅਸੀਂ ਤਾਂ ਜਾ- ਨਾ ਅਸੀਂ ਨਾ ਹੁਣ ਜਾਣਾ ਨਾ
ਦੱਸੋ ਉਹਨੂੰ।
ਅਸੀਂ ਤਾਂ ਨਹੀਂ ਜਾਂਦੇ
ਇਹ ਤਾਂ
ਕੱਲ ਨੂੰ ਜਾਣਾ।
ਥਾਣੇ ਬਈ।
ਤੁਰਦੀ ਨਹੀਂ ਵੀਰੇ, ਇਹ ਤਾਂ
ਆਪਦਾ ਜਾਵੇ, ਆਪਦੀ ਸਕੂਟਰੀ ਲਿਆਵੇ, ਸਾਨੂੰ ਕਿਉਂ
ਹਾਂ ਇਹਨੂੰ
ਨਹੀਂ, ਸਕੂਟਰੀ ਵੱਜੀ ਥੋਥੋਂ ਆ ਯਾਰ, ਕੋਈ ਇਨਸਾਨੀਅਤ ਵੀ ਹੁੰਦਾ।
ਕਹਿੰਦੀ ਆ?
ਜੇ ਅਫਸਰ ਕੋਈ ਐਡੇ ਮਾੜੀ ਨਹੀਂ ਪੁਲਿਸ, ਉਹਨਾਂ ਨੂੰ ਦੱਸੋ।
ਬਈ ਤੈਂ ਜੇ ਇਨਸਾਨ ਹੀ ਤਾਂ ਮਤਲਬ ਜੇ ਟਾਈਮ ਤੇ ਫੜਿਆ ਜਾਂਦਾ ਫਿਰ ਆਪਾਂ ਮੰਨਦੇ ਵੀ ਹਾਂ ਠੀਕ ਆ।
ਹਾਂ ਫੇਰ ਜਾ
ਇਹ ਇਹ ਹੈ ਹੀ ਨਹੀਂ ਸੀ ਬਈ, ਅਸੀਂ ਤਾਂ ਐਂ ਕਹਿੰਦਾ ਤੇ ਲੈ ਗਏ ਬਸ।
ਉਹ ਸਕੂਟਰੀ ਲੈ ਕੇ ਚੱਕ ਕੇ ਕੱਲੀ ਸਕੂਟਰੀ ਲਿਆ ਚੱਕ ਕੇ।
ਕੱਲੀ ਸਕੂਟਰੀ ਬਾਈ ਰੋਡ ਤੇ ਹੀ ਛੱਡਿਆ, ਪੁਲਿਸ ਵਾਲੇ ਲੈ ਗਏ, ਇਹ ਭੱਜਿਆ ਏ।
ਇਹ ਭੱਜਿਆ ਬਸ, ਇਹ ਭੱਜਿਆ, ਆਪਾਂ ਨੂੰ ਹੁਣ ਨਾ ਹੈ ਨਹੀਂ ਆਪਣਾ, ਆਪਾਂ ਤਾਂ ਬਸ ਇਹਨੂੰ ਬਾਹਰ ਕੱਢਤਾ।
ਨਹੀਂ, ਬਾਹਰ ਕੱਢ ਤਾਂ ਵੇਖੋ ਪੁਲਿਸ ਕੋਈ ਐਡੀ ਉਹ ਨਹੀਂ ਗੀ। ਜੇ ਤੁਸੀਂ ਜਾਂਦੇ ਦੱਸਦੇ ਇਨਸਾਨੀਅਤ ਤੌਰ ਤੇ ਵੀ ਸਾਥੋਂ ਵੱਜ ਗਈ ਤੇ ਬਈ ਸਾਥੋਂ ਗਲਤੀ ਹੋਈ ਆ, ਫੇਰ ਕਿਤੇ ਜਾ ਕੇ ਸਕੂਟਰੀ ਵੀ ਛੱਡੀ ਜਾਓ।
ਤੇ ਬਈ ਜਵਾ ਜਵਾਕ ਹਸਪਤਾਲ 'ਚ ਪਿਆ, ਜੇ ਉਹਨੂੰ ਕੁਝ ਹੋ ਗਿਆ ਤੇ ਇਹਨੂੰ ਤਾਂ ਫਿਰ ਉਮਰ ਕੈਦ ਹੀ ਹੋ ਜਾਊਗੀ।
ਉਹਦਾ ਉਹਦਾ ਵੀ ਤਾਂ ਉਹਦਾ ਖਰਚਾ ਵੀ ਤਾਂ ਵੀਰੇ ਮੈਂ ਹੀ ਦੇਈ ਜਾਂਦੀ ਆ।
ਆ ਦਵਾਈ
ਜਵਾ ਤੇ ਕੀ ਦਵਾਈ ਦਵਾਈ ਆ ਇਹਨਾਂ ਨੇ?
ਅਸੀਂ ਦਵਾਈ ਦਵਾਈ ਆ ਉਹਨੂੰ ਅਸੀਂ ਦਵਾਈ ਆ
ਮੈਂ ਤਾਂ ਦੱਸਦੀ ਵੀਰੇ, ਇਹਨਾਂ ਨੇ ਸਿਰਫ ਉੱਥੋਂ ਚੱਕ ਕੇ ਤੇ ਡਿਸਪੈਂਸਰੀ ਤੋਂ ਪੱਟੀ ਕਰਾ ਕੇ ਤੇ ਉੱਥੇ ਹੀ ਛੱਡ ਗਏ, ਤੇ ਉਹ- ਉਹਦੇ ਸਿਰ 'ਚ ਉਹਦੇ ਸਿਰ 'ਚ ਟਾਂਕੇ ਆਏ ਆ।
ਆ ਗੱਪ ਮਰੀ ਜਾਂਦੇ ਆ।
ਮੈਂ ਹਸਪਤਾਲ ਕਰਾ ਲਵਾ ਕੇ ਆਇਆ ਤੂੰ।
ਮੈਂ ਲਾ ਸੀ ਲਵਾ ਕੇ ਆਇਆ ਉਹਦੇ ਦ- ਪੈਸੇ ਵੀ ਦੇ ਗਿਆ ਦੋ ਹਜ਼ਾਰ ਰੁਪਏ ਉਹਨਾਂ ਨੂੰ ਅਸੀਂ।
ਹੂੰ
ਦੋ ਹਜ਼ਾਰ ਨਾਲ ਤਾਂ ਅ, ਹਸਪਤਾਲ ਵਾਲੇ ਰੱਖ ਲੈਣਗੇ ਨਾ ਤੁਹਾਡੇ ਰਿਸ਼ਤੇਦਾਰ ਨੇ।
ਉਹਨਾਂ ਨੂੰ ਕਹੇ ਲੋੜ ਪਈ ਤਾਂ ਹੋਰ ਦੇ ਬਈ, ਇਹ ਜਵਾਬ ਦੇ ਦਿੰਦੇ, ਆਪਾਂ ਕਿਹੜਾ ਧੱਕੇ ਨਾਲ ਲੈ ਕੇ ਗਈ ਸਕੂਟਰੀ।
ਹਾਂਜੀ
ਆਪਦਾ ਬਈ ਇਹ ਆਪੇ ਨਿਬੜੂਗੀ, ਆਪਾਂ ਨਾਲ ਕੋਈ ਚੱਕਰ ਨਹੀਂ।
ਯਾਰ, ਤੁਸੀਂ ਨਾਲ ਤਾਂ ਜਾੜੋ ਥਾਣੇ, ਉਹਦੀ ਸਕੂਟਰੀ ਛੋ- ਨਾਲੇ ਸੱਚ ਪਤਾ ਲੱਗ ਜੂ ਮੁਲਾਜ਼ਮਾਂ
ਅਸੀਂ ਤਾਂ ਕੁਛ ਨਹੀਂ ਦਿੰਦੇ।
ਜਦੋਂ ਹੈ ਹੀ ਨਹੀਂ ਸੀ ਬਈ, ਇਹ ਤਾਂ ਲੈ ਕੇ ਨਹੀਂ ਗਿਆ ਸਕੂਟਰੀ, ਲੈ ਕੇ ਨਹੀਂ ਗਿਆ ਫਿਰ,
ਨੂੰ।
ਇਹ ਤਾਂ ਗੱਲ ਤੇ ਨਹੀਂ ਆਉਂਦੇ ਵੀਰੇ, ਉਸ ਗੱਲ ਤੇ
ਮੈਂ ਲੈ ਕੇ ਨਹੀਂ ਗਿਆ ਬਈ ਸਕੂਟਰੀ।
ਲੈ ਕੇ ਨਹੀਂ ਗਿਆ
ਨਹੀਂ ਆਉਂਦੇ ਇਹ।
ਹੁਣ ਕੀ ਕਹਿਣਾ ਤੁਹਾਡਾ ਫਿਰ?
ਮੇਰੇ ਤਾਂ ਇਹ ਮੇਰੇ ਨਾਲ ਚੱਲਣ, ਮੈਂ ਤਾਂ ਹੀ ਤਾਂ ਤੁਹਾਨੂੰ ਸੱਦਿਆਗਾ ਵੀ ਮੇਰੇ ਨਾਲ ਤਾਂ ਜਾਣ।
ਕੀ ਪੁਲਿਸ ਵਾਲਿਆਂ ਨੇ ਕਿਹਾ ਵੀ ਉਹਨਾਂ ਨੂੰ ਨਾਲ ਲਿਓ?
ਕ- ਪੁਲਿਸ ਵਾਲੇ- ਪੁਲਿਸ ਵਾਲੇ ਤਾਂ ਵੀਰੇ ਮੇਰੀ ਫੋਨ ਤੇ
ਬਈ, ਉਦੋਂ ਹੈ ਹੀ ਨਹੀਂ ਸੀ, ਉਦੋਂ ਉਦੋਂ ਹੈ ਹੀ ਨਹੀਂ ਸੀ, ਇਹ ਲੈ ਕੇ ਨਹੀਂ ਗਿਆ ਸਕੂਟਰੀ, ਬਸ ਸਿੱਧੀ ਗੱਲ
ਐ ਬਈ ਯਾਰ ਪੱਤਰਕਾਰਾ ਮੇਰੀ ਗੱਲ ਸੁਣ, ਸਿੱਧੀ ਗੱਲ ਨਿਬੇੜ ਦੇਣਾ ਮੈਂ। ਇਹ ਮੇਰੇ ਨੂੰ ਕਿਸੇ ਨੇ ਨਹੀਂ ਭੇਜਿਆ, ਇਹ ਨਹੀਂ ਭੇਜਿਆ ਸੀ, ਮੈਨੂੰ ਕਹਿੰਦੀ ਲੱਸੀ ਦੇ ਪੈਕਟ ਲੈ ਗਿਆ ਦੁਕਾਨ ਤੋਂ ਜਾ ਕੇ। ਇਹ ਗੱਲ ਇਹਨੇ ਕਹਿ ਕੇ
ਨਹੀਂ, ਤੁਸੀਂ
ਵੀਰੇ
ਭੇਜੀ ਆ।
ਕਹਾਣੀ ਕਹਾਣੀ ਬਣਾਈ ਜਾਂਦੇ ਹੋ, ਇਹ ਐਂ ਕਹਾਣੀ ਥੋੜੋ ਹੋਊ।
ਇਹ ਕਹਾਣੀ
ਪਹਿਲਾਂ ਉਹ ਕਹਿੰਦਾ ਵੀ ਹਾਂ ਲੈ ਕੇ ਗਿਆ ਮੰਗ ਕੇ, ਕੰਮ ਸੀ, ਮੈਂ ਇਹਨੂੰ ਕਿਹਾ ਸੀ ਤੁਰ ਕੇ, ਹੁਣ ਤੁਸੀਂ ਇਹ ਕਹਾਣੀ ਬਣਾਈ ਜਾਂਦੇ ਹੋ ਯਾਰ।
ਮੈਨੂੰ ਤਾਂ ਆਪਦਾ ਕੰਮ ਸੀ, ਉਹਦਾ ਮੈਂ ਗਿਆ ਨਹੀਂ।
ਇਹਨੇ ਵੀਰੇ ਇਹਨੇ
ਇਹ ਮੇਰੇ ਭਰਾ ਨੂੰ ਆਇਆ ਆਪਦਾ ਕੰਮ ਗਿਆ, ਸਾਰੀ ਗੱਲਾਂ ਸੀ। ਮੈਨੂੰ ਕਹਿੰਦੀ ਲੱਸੀ ਤੇ ਦਹੀਂ ਦਾ ਪੈਕਟ ਲਿਆ,
ਚੁੱਪ
ਵੀ ਬਹਾਨੇ ਨਾਲ ਲੈ ਜਾ,
ਹਾਂ ਬਹਾਨੇ ਨਾਲ ਲੈ ਜਾ।
ਜਮਾ ਨਹੀਂ ਜਮਾ ਨਹੀਂ ਨਾ।
ਨਾਲੇ ਆਪਦਾ ਕੰਮ ਕਰੇ।
ਹਾਂ
ਇਹ ਤਾਂ ਕਹਿੰਦਾ ਜੀ।
ਇਹ ਵੀਰੇ ਐਂ ਕਹਿੰਦਾ ਸੀ, ਕਹਿੰਦਾ ਮੇਰੀ ਮਾਸੀ
ਲੈ ਗੱਲ ਵੇ।
ਇੱਕ ਮਿੰਟ।
ਕਹਿੰਦਾ ਮੇਰੀ ਮਾਸੀ ਆਈ ਆ ਅੱਡੇ ਤੇ, ਮੈਂ ਉਹਨੂੰ ਲੈਣ ਜਾਣਾਗਾ।
ਗੱਪ ਮਰੀ ਜਾਂਦੀ
ਮੈਂ ਕਿਹਾ ਅੱਡੇ ਤੱਕ ਜਾਏਂਗਾ? ਕਹਿੰਦਾ ਹਾਂ। ਮੈਂ ਕਿਹਾ ਚੱਲ ਜੇ ਜਾਏਂਗਾ ਦੋ ਪੈਕਟ ਲੱਸੀ ਦੇ ਵੀ ਫੜੀ ਆਈ। ਫੇਰ ਮੈਂ ਕੀ ਗੁਨਾਹ ਕਰਤਾ? ਚਾਹੇ ਤਾਂ ਹੋਵੇ ਨਾ ਵੀ ਮੈਂ ਸਪੈਸ਼ਲ ਦੇ ਕੇ ਭੇਜਿਆ ਉਹਨੂੰ।
ਮਾਸੀ ਤਾਂ ਮੇਰੀ ਇੱਥੇ ਆਈ ਵੀ ਆ ਯਾਰ, ਸਾਡੇ ਘਰੇ ਕਿੱਦੇ ਦੀ ਆਈ ਵੀ ਉਹਦਾ।
ਮਾਸੀ ਬਈ ਇਹਨੂੰ ਮੈਂ ਕਿਹਾ ਸੀ ਤੁਰ ਕੇ ਲਿਆ, ਇਹ ਤੁਰਨ ਤੁਰਨ ਗਿਆ ਹੋਊਗਾ ਵੀ ਲੈ ਕੇ ਤੁਰ ਕੇ ਲਿਆਊਗਾ ਉਹਨੂੰ, ਠੀਕ ਹੈ।
ਹੂੰ ਹਾਂ
ਤੇ ਰਾਹ 'ਚ ਇਹ ਮਿਲ ਗਈ ਹੋਊਗੀ, ਕਹਿੰਦਾ ਹੋਊਗਾ ਵੀ ਲੱਸੀ ਲਈ, ਸਕੂਟਰੀ ਲੈ ਜਾ ਮੇਰੀ।
ਹੁਣ ਤਾਂ ਵੀਰੇ ਪਸ-
ਫਿਰ ਜਦੋਂ ਹੁਣ ਕੰਮ ਹੋ ਜਾਏ ਸਿਰ ਪੈ ਗਈ, ਹੁਣ ਸਾਡੇ ਸਿਰ ਪਈ ਪਾਉਣ ਨੂੰ ਫਿਰਦੀ
ਹੁਣ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ ਇਹ ਦੋਨੇ,
ਹੂੰ
ਅਸੀਂ ਤਾਂ ਵੀ ਕੁਛ ਨਹੀਂ ਦਿੰਦੇ ਪੱਤਰਕਾਰਾ,
ਇਹ ਦੋਨੇ।
ਹੂੰ
ਅਸੀਂ ਤਾਂ ਨੰਗ ਹੋਏ ਪਏ ਆ ਭਰਾਵਾ। ਦੋ ਹਜ਼ਾਰ ਰੁਪਇਆ ਦੇ ਆਏ ਉਹਦੇ ਅਸੀਂ ਤਾਂ ਹਸਪਤਾਲ 'ਚ।
ਨਹੀਂ, ਹੁਣ ਇਹ ਇਹ ਦੇਖੋ, ਹੁਣ ਇਹ ਨਾਲ ਨਹੀਂ ਜਾਂਦੇ। ਇਹ ਕਹਿੰਦੇ ਵੀ ਇਹਨੇ ਹੀ ਕਿਹਾ ਵੀ ਜਾ ਕੇ ਸਾਨੂੰ ਲੱਸੀ ਲਿਆ ਦੇ, ਮੈਂ ਤਾਂ ਸਕੂਟਰੀ ਮੰਗੀ ਤੱਕ ਨਹੀਂ। ਇਹ ਕਹਿੰਦੇ ਵੀ ਲੱਸੀ ਲਿਆ ਦੇ, ਉੱਥੇ ਜਾ ਕੇ ਸਕੂਟਰੀ ਵੱਜੀ ਆ, ਤੇ ਇਹ ਕਹਿੰਦੇ ਵੀ ਸਾਡਾ ਤਾਂ ਕਸੂਰ ਕੋਈ ਨਹੀਂ, ਨਾ ਹੀ ਸਾਡਾ ਜਵਾਕ ਮੌਕੇ ਤੇ ਸੀ।
ਵੀਰੇ ਮੈਂ ਇਹਨੂੰ ਸਪੈਸ਼ਲ ਸਪੈਸ਼ਲ ਨਹੀਂ ਭੇਜਿਆ ਮੈਂ ਇਹਨੂੰ। ਇਹ ਤਾਂ ਕਹਿੰਦਾ ਮੈਂ ਮਾਸੀ ਨੂੰ ਲੈਣ ਜਾਣਾ ਅੱਡੇ ਤੋੜੀ।
ਹੂੰ ਹੂੰ
ਮੈਂ ਕਿਹਾ ਜੇ ਅੱਡੇ ਤੱਕ ਜਾਏਂਗਾ ਦੋ ਪੈਕਟ ਲੱਸੀ ਦੇ ਵੀ ਲਿਆ ਦੇਂਗਾ। ਮੈਂ ਤਾਂ ਇਹ ਗੱਲ ਆਖੀ, ਚਾਹੇ ਤਾਂ ਹੋਵੇ ਨਾ ਵੀ ਮੈਂ ਇਹਨੂੰ ਘਰੋਂ ਸੱਦ ਕੇ ਲਿਆਈ ਆ ਵੀ ਤੂੰ ਮੈਨੂੰ ਲੱਸੀ ਲਿਆ ਕੇ ਦੇ। ਫਿਰ ਤਾਂ
ਉਹ ਤਾਂ ਕਹਿੰਦਾ ਵੀ ਮਾਸੀ ਘਰੇ ਬੈਠੀ ਆ, ਪਹਿਲਾਂ ਦੀ ਆਈ ਵੀ ਆ।
ਮਾਸ ਮਾਸੀ ਉਹਦੀ ਆਈ ਹੈ ਵੀਰੇ, ਝੂਠ ਬੋਲਦੇ ਆ ਹੁਣ ਤਾਂ ਇਹ।
ਉਹ ਆ ਮੇਰੇ ਭਰਾ ਨੂੰ ਪੁੱਛ ਲਓ ਜੀ, ਲੈ ਜੱਸੀ ਬਈ ਕਿੱਦੇ
ਇਹ ਬਈ। ਪਹਿ- ਪਹਿਲਾਂ ਵੀ ਪਲਾਨ ਬਣਾਉਂਦੀ ਆ ਇਹ, ਜਾਣ ਕੇ ਛੋਟੇ ਛੋਟੇ ਮੁੰਡਿਆਂ ਨੂੰ ਸਕੂਟਰੀ ਫੜਾ ਦਿੰਦੀ ਆ, ਬਾਅਦ 'ਚ ਪੁਲਿਸ ਵਾਲਿਆਂ ਨਾਲ ਰਾਜੀਨਾਮਾ ਕਰਕੇ ਸਾਨੂੰ ਬੁਲਾਊਗੀ, ਹੁਣ ਹੋਰ ਨੂੰ ਵੀ ਪੈਸੇ ਠ- ਖਾਂਦੀ ਆ ਇਹ।
ਇਹਨੂੰ ਆ ਬਈ। ਹਾਂ ਹਾਂ ਹੋਰਾਂ ਨੂੰ ਵੀ ਦਿੰਦੇ ਆ। ਹਾਂ ਤੇ ਪੈਸੇ ਲੈ ਲੂਗੇ, ਪੈਸੇ ਖਾਣ ਤੇ ਹੀ ਹੈ।
ਵੈਸੇ ਹੈ ਇਹ ਗੱਲ ਆ।
ਪੁੱਛ ਲਓ ਇਹਨੂੰ।
ਇਹ ਵੀਰੇ ਝੂਠ ਬੋਲੀ ਜਾਂਦੇ ਆ,
ਦੋ ਤਿੰਨ ਵਾਰੀ ਪਹਿਲਾਂ ਵੀ
ਹਾਂ,
ਜਮਾਂ ਝੂਠ ਬੋਲੀ ਜਾਂਦੇ।
ਕੀਤਾ।
ਆਹ ਲੈ ਕੇ ਕਜਣਾ ਮੈਨੂੰ ਪੰਜਾਹ ਸੱਠ ਹਜ਼ਾਰ ਰੁਪਈਆ ਮਿਲ ਜੂ, ਡੱਕਾ ਨਹੀਂ ਦਿੰਦੇ ਅਸੀਂ ਤਾਂ ਬਈ ਇਹਨੂੰ।
ਹਾਂ, ਆਹੀ ਆਹੀ ਮੁੱਦਾ ਬਈ ਇਹਦਾ।
ਇਹ ਪਰ ਇਹ ਗੱਲ ਅਸਲ ਦੇ ਵਿੱਚ ਜਦੋਂ ਉਹ ਬੱਚੇ ਦੇ ਸੱਟ ਵੱਜੀ ਆ, ਉੱਥੇ ਲੈ ਕੇ ਗਏ ਆ, ਕੌਣ ਚਲਾਉਂਦਾ ਸੀ, ਜੇ ਉਹ ਬੱਚੇ ਨੂੰ ਹੋਸ਼ ਆਵੇ ਤੇ ਇਹ ਗੱਲ ਦਾ ਵੀ ਆਪਾਂ ਨੂੰ ਪਤਾ ਲੱਗੂ।
ਇਹ
ਪਰ ਅਸਲ ਦੇ ਵਿੱਚ ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ, ਨਾਲ ਜਾ ਕੇ ਖੜਨਾ ਚਾਹੀਦਾ। ਠੀਕ ਆ, ਕਈ ਵਾਰੀ ਸੌ ਹਾਦਸੇ ਸੜਕਾਂ ਤੇ ਹੋ ਜਾਂਦੇ ਆ, ਕੋਈ ਕਿਸੇ ਦਾ ਜੀ ਤਾਂ ਕਰਦਾ ਨਹੀਂ ਹੁੰਦਾ ਵੀ ਮੈਂ ਆਪਦੀ ਮਸ਼ੀਨਰੀ ਕਾਸ ਦੇ ਵਿੱਚ ਮਾਰ ਲਾਂ, ਚਾਹੇ ਸਕੂਟਰੀ ਹੈ, ਚਾਹੇ ਗੱਡੀ ਹੈ, ਚਾਹੇ ਟਰੱਕ ਆ। ਠੀਕ ਆ, ਕਿਤੇ ਅਚਨਚੇਤ ਕੋਈ ਚਲੋ ਮਿਸਟੇਕ ਵੀ ਕਿਤੇ ਹੋ ਜਾਂਦੀ ਆ, ਜਾਂ ਕਿਤੇ ਅਚਨਚੇਤ ਧਿਆਨ ਹਟ ਜੇ ਉਦੋਂ ਵੱਜ ਜਾਂਦੀ ਆ, ਪਰ ਅਸਲ ਦੇ ਵਿੱਚ ਇਨਸਾਨੀਅਤ ਤੌਰ ਤੇ ਜਿਹੜਾ ਬੰਦਾ ਡਿੱਗ ਪਿਆ ਉਹਨੂੰ ਚੱਕਣ ਦੀ ਕੋਸ਼ਿਸ਼ ਕਰੋ, ਜਾਂ ਜਿਹੜਾ ਹਾਦਸਾ ਵਾਪਰ ਗਿਆ ਉਹ ਤੁਸੀਂ ਆਪਦਾ ਕਿਤੇ ਕੋਰਟ ਕਚਹਿਰੀ ਜਾਂ ਪੁਲਿਸ ਅਫਸਰਾਂ ਕੋਲੇ ਜਾ ਕੇ ਸੱਚ ਦੱਸੋ, ਤੁਹਾਡਾ ਰਾਜੀਨਾਮਾ ਵੀ ਹੋ ਜਾਂਦਾ। ਜਿਹੜੀ ਗੱਲ ਵਾਪਰ ਗਈ ਉਹ ਕੋਈ ਕਿਸੇ ਨੇ ਜਾਣ ਕੇ ਤਾਂ ਕੀਤੀ ਨਹੀਂ, ਹਨਾ। ਇਹ ਚੀਜ਼ਾਂ ਵੀ ਹੁੰਦੀਆਂ, ਇਨਸਾਨੀਅਤ ਤੌਰ ਤੇ ਵੀ ਨਾਲ ਖੜਨਾ ਚਾਹੀਦਾ। ਹੁਣ ਇਹ ਕਹਿੰਦੇ ਵੀ ਮੰਗ ਕੇ ਲਗਿਆ ਸਕੂਟਰੀ ਤਾਂ ਇਹ ਤੋਂ ਵੱਜ ਗਈ, ਇਹ ਕਹਿੰਦੇ ਵੀ ਨਹੀਂ ਇਸੇ ਨੇ ਆਪਦੇ ਕੰਮ ਭੇਜਿਆ ਸੀ ਤਾਂ ਸਕੂਟਰੀ ਵੱਜ ਗਈ, ਸਾਡਾ ਕਸੂਰ ਕੋਈ ਨਹੀਂ, ਸਕੂਟਰੀ ਥਾਣੇ ਖੜੀ ਹੈ ਤੇ ਪਰਚਾ ਵੀ ਕੱਟਿਆ, ਐਕਸੀਡੈਂਟ ਹੋਇਆ ਇਹਦੇ ਤੋਂ ਜਿਹੜਾ। ਠੀਕ ਆ, ਹੁਣ ਪੁਲਿਸ ਮੁਲਾਜ਼ਮ ਕੀ ਕਹਿੰਦੇ ਆ, ਨਾਲ ਲੈ ਕੇ ਉਹ ਕੀ ਹੋਈ ਹੈ ਗੱਲ ਤੁਹਾਡੀ?
ਪੁਲਿਸ ਮੁਲਾਜ਼ਮ ਤਾਂ ਵੀਰੇ ਮੇਰੀ ਫੋਨ ਤੇ ਗੱਲ ਹੋਈ ਹੈਗੀ ਪੁਲਿਸ ਮੁਲਾਜ਼ਮਾਂ ਦੀ, ਉਹ ਕਹਿੰਦੇ ਸਕੂਟਰੀ ਤੁਹਾਡੀ ਥਾਣੇ ਖੜੀ ਆ, ਤੁਸੀਂ ਆਓ, ਨਾਲ ਤਾਂ ਤੁਹਾਡੇ ਤੇ ਕ- ਜਦੋਂ ਤੱਕ ਮੁੰਡੇ ਨੂੰ ਹੋਸ਼ ਨਹੀਂ ਆਉਂਦਾ, ਠੀਕ ਹੈ, ਅਟੈਂਪਟ ਟੂ ਮਰਡਰ the case ਪਊਗਾ ਤੁਹਾਡੇ ਤੇ।
ਪਰਚਾ ਉਹਨਾਂ ਨੇ ਕੁਛ ਨਹੀਂ ਕੀਤਾ। ਉਹ ਕਹਿੰਦੇ ਤੇਰੇ ਕੋਲ ਕਾਪੀ ਕਦਾ ਹੋਏਗਾ ਸਾਰਾ ਕੁਝ ਤਾਂ ਸਕੂਟਰੀ ਲੈ ਜਾ, ਤੇ ਕਹਿੰਦੇ ਤੇਰੇ ਤੇ ਪਰਚਾ ਨਹੀਂ ਸੀ ਪਾਉਂਦੇ।
ਜਵਾਕ ਦੇ ਇੰਨੀ ਸੱਟ ਵੀ ਨਹੀਂ ਵੱਜੀ
ਤੁਸੀਂ ਤਾਂ
ਹਾਂ ਸੱਠ
ਬਈ।
ਹਾਂ
ਇਹ ਊਂ ਹੀ ਮਰੀ ਜਾਂਦਾ ਬਈ ਇਹ।
ਜੇ ਬਈ ਇਹ ਰੋਕ ਵੀ ਜਾਂਦਾ, ਐ ਨਹੀਂ ਪਤਾ ਇਹਦੀ ਮ- ਇਹਨੂੰ ਮਾਰ ਦਿੰਦੇ ਮੁੰਡੇ
ਹੋਰ
ਹੂੰ
ਕੁੱਟਣ ਵਾਲੇ।
ਇਹ ਬਈ ਕਿੰਨੇ
ਫੇਰ ਮੈਂ ਮਰ ਜਾਂਦਾ ਇਹਨੂੰ ਕਿ ਫੇਰ
ਹੂੰ
ਕਿੰਨੇ
ਮੈਂ ਮਰ ਜਾਂਦਾ ਫੇਰ ਕੀ ਕਰਦੀ ਇਹ?
ਇਹ ਝੂਠ ਬੋਲਦੇ ਆ ਵੀਰੇ, ਪਿੰਡ ਦੇ ਵਿੱਚੋਂ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਸਿਰੇ ਦੇ ਗੱਪੀ ਆ ਦੋਨੇ ਭਰਾ ਇਹ।
ਇਹਦਾ ਬਈ ਯਾਰ।
ਇਹਦੇ ਗੱਪੀ ਨਹੀਂ ਬਈ।
ਨਹੀਂ ਫਿਰ ਜੇ ਇੱਕ ਮਿੰਟ ਇੱਕ ਮਿੰਟ ਜੇ ਗੱਪੀ ਹੈ ਤੁਸੀਂ ਸਕੂਟਰੀ ਨਹੀਂ ਦੇਣੀ
ਹਾਂ
ਸਕੂ
ਸੀ, ਫਿਰ ਕਿਉਂ ਦਿੱਤੀ
ਤੇਰੇ ਮਗਰ
ਸਕੂਟਰੀ ਤਾਂ ਮੈਂ ਗਵਾਂਢ ਮੱਥੇ ਦੇਤੀ ਵੀਰੇ।
ਸਕੂਟਰੀ ਤੁਸੀਂ?
ਹੁਣ ਇਹਦੀ ਇਹਦੀ ਮੰਮੀ ਇਹਦੀ ਮੰਮੀ ਨਾਲ ਮੇਰੀ ਵਧੀਆ ਬਣਦੀ ਹੈਗੀ, ਠੀਕ ਹੈ।
ਨਹੀਂ ਫਿਰ ਜਦੋਂ ਤੈਨੂੰ ਐਂ ਵੀ ਪਤਾ ਸੀ ਵੀ ਇਹ ਗੱਪੀ ਆ। ਹੂੰ
ਮੇਰੀ ਮੰਮੀ ਨੇ ਤਾਂ ਬਈ ਬੁਲਾਉਂਦੀ ਨਹੀਂ, ਲੜੀ ਵੀ ਆ ਮੇਰੀ ਮੰਮੀ ਨੇ ਤਾਂ ਇਹ ਗੱਪ ਮਰੀ ਜਾਂਦੇ ਨੂੰ ਐ ਪੈਸੇ ਮਿਲ ਜਾਣਗੇ ਸਾਨੂੰ।
ਹੂੰ
ਲੱਸੀ ਬਈ, ਲੱਸੀ ਮੇਰੀ ਮੰਮ- ਸਾਡੇ ਮੱਝਾਂ ਰੱਖੀਆਂ ਹੋਈਆਂ ਬਈ, ਲੱਸੀ ਪਿੱਛੇ ਹੀ ਰੌਲਾ ਹੋਇਆ ਸਾਰਾ।
ਸਾਡੇ ਤਾਂ ਸਾਡੇ ਤਾਂ ਬਾਹਲੀ ਲੱਸੀ ਹੁੰਦੀ ਆ।
ਹੂੰ
ਹਾਂ
ਠੀਕ ਹੈ, ਇਹ ਲੱਸੀ ਲੈਣ ਆਉਂਦੀ ਸਾਡੇ ਘਰੇ, ਸਾਡੇ ਘਰ ਦੇ ਲੱਸੀ ਨਹੀਂ ਦਿੰਦੇ ਇਹਨੂੰ।
ਹੂੰ
ਠੀਕ ਹੈ, ਸਾਡੇ ਮੁੰਡੇ ਨੂੰ ਲੱਸੀ ਦੇ ਥਰੂ ਹੀ ਇਹਨੇ ਫਸਾਤਾ ਬਸ।
ਅੱਛਾ, ਇਹ ਖੁੰਦਕ ਕੱਢੀ ਆ
ਹੁਣ ਤਾਂ ਕੱਢੀ ਲੱਸੀ ਨੂੰ ਵਿੱਚ ਲੈ ਕੇ
ਹਾਂ
ਮੈਂ ਕੋਈ ਖੁੰਦਕ ਨਹੀਂ ਕੱਢੀ ਵੀਰੇ, ਗੱਪ ਮਾਰੀ ਜਾਂਦੇ ਆ।
ਕਿਉਂ ਬਈ?
ਮੇਰੇ ਕੋਲ ਮੇਰੇ ਕੋਲ ਸਾਰਾ ਸੀਸੀਟੀਵੀ, ਤੁਸੀਂ ਮੇਰੇ ਘਰੇ ਚੱਲੋ, ਮੈਂ
ਸਾਰੇ ਰਲੇ ਹੋਏ ਆ।
ਬਈ ਯਾਰ ਤੂੰ ਗੱਲ ਸੁਣ ਪੱਤਰਕਾਰਾ, ਹੁਣ ਤੂੰ ਐਨਕਾਂ ਊਣਕਾਂ ਲਾਈਆਂ ਤੇਰੇ ਹਿਸਾਬ ਨਾਲ ਊਂ ਹੀ ਹੋ ਗਏ ਪੂਰੀ ਸਕੀਮ ਨਾ ਇਹ।
ਤੁਹਾਨੂੰ ਸਾਰੀ ਉਹ ਦਿਖਾ ਦੂੰਗੀ।
ਸਕੀਮਣਾ ਹੁਣ ਇਹ ਕਿਹਾ ਗਿਆ ਰੌਲਾ ਪਿਆ, ਪਰ ਇਹ ਬੀਬੀ ਕਹਿੰਦੀ ਵੀ ਕਿਸੇ ਠੀਕ ਹੈ ਚੀਜ਼ ਤੇ ਮੰਗ ਵੀ ਨਹੀਂ ਦੇਣੀ ਚਾਹੀਦੀ, ਪਰ ਜੇ ਇਹਨਾਂ ਨੇ ਕਿਤੇ ਨਾ ਕਿਤੇ ਮਨ ਘੜਤ ਕਹਾਣੀ ਬਣਾਈ ਹੈ, ਜੇ ਇਹਨਾਂ ਨੂੰ ਫਸਾਉਣ ਦਾ ਜਾਂ ਕੋਈ ਵੀ ਚੱਕਰ ਆ, ਇੱਕ ਮਿੰਟ ਜੀ, ਪਰ ਇਹ ਚੀਜ਼ਾਂ ਵੀ ਤਾਂ ਸਾਹਮਣੇ ਆਉਣੀਆਂ ਚਾਹੀਦੀਆਂ।
ਨਹੀਂ ਬਣਾਈ ਵੀਰੇ, ਨਹੀਂ ਬਣਾਈ
ਨਹੀਂ ਹੁਣ ਇਹ ਕਹਿੰਦੇ ਵੀ ਇਹ ਸਾਰੀ ਮਨ ਘੜਤ ਕਹਾਣੀ ਬਣਾਈ ਗਈ ਹੈ, ਇਹ ਚੱਲਾਂ ਕਿ ਲੱਸੀ ਦਾ ਮਾਮਲਾ ਸੀ ਸਾਰਾ ਫਿਰ।
ਵੀਰੇ, ਲੱਸੀ ਦਾ ਕੋਈ ਮਾਮਲਾ ਨਹੀਂ। ਚੱਲ ਲੱਸੀ ਦੀ ਗੱਲ ਵੀ ਮੈਂ ਕਰ ਲਾਂ ਹੈ, ਫਿਰ ਲੱਸੀ ਤਾਂ ਲਿਆ ਕੇ ਵੀ ਨਹੀਂ ਦਿੱਤੀ ਇਹਨਾਂ ਨੇ।
ਉਹਦਾ ਹੁਣ ਪੱਤਰਕਾਰਾ ਥਾਣੇ ਵਾਲੀ ਦੇਣਗੇ ਵੀ ਉੱਥੇ ਜਾ ਵੜਾ, ਨਾਲੇ ਉਹਨਾਂ ਨਾਲ ਰਾਜੀਨਾਮਾ ਕਰੇ, ਨਾਲੇ ਦੋ ਗਲਾ ਲੱਸੀ ਦੇ ਪੀ ਆਈ ਉੱਥੋਂ।
ਇਹ ਤਾਂ ਕਹਿੰਦਾ ਥਾਣੇ ਵਾਲੇ ਲੱਸੀ ਪਿਆਉਣਗੇ।
ਇਹਨੂੰ ਸ਼ਰਮ ਨਹੀਂ ਆਉਂਦੀ, ਇਹਨੂੰ ਬੋਲਦਾ ਦੇਖ ਲਓ ਕਿੱਥੋਂ ਵੀਰੇ, ਇਹਨੂੰ ਬਿਲਕੁਲ ਇਹਨੂੰ ਪਤਾ ਨਹੀਂਗਾ, ਗੱਪ ਰੋੜੀ ਜਾਂਦਾ
ਹੂੰ ਨਹੀਂ ਜਦੋਂ ਤੁਹਾਨੂੰ ਤੁਹਾਨੂੰ
ਤੇ
ਹੈਗਾ।
ਇਹ ਚੀਜ਼ ਦਾ
ਬਈ ਸ਼ਰਮ ਇਹਨੂੰ ਹੋਣੀ ਚਾਹੀਦੀ ਹੈ, ਛੋਟੇ ਜਵਾਕ ਨੂੰ ਸਕੂਟਰੀ ਫੜਾਤੀ।
ਓਏ ਇਹਦਾ ਇਹਦਾ ਪੱਤਰਕਾਰ ਐਂ ਕਹਿੰਦੀ ਆ, ਹੁਣ ਮੈਨੂੰ ਪੈਸੇ ਦੇਣ
ਹੂੰ
ਹਾਂ, ਇਹ ਬਾਈ ਸਾਰੇ ਰਲੇ ਹੋਏ ਆ।
ਤੇ ਮੈਂ ਵਧ ਜਾ।
ਜਿਹੜਾ ਜਵਾਕ ਮੂਹਰੇ ਆਇਆ ਸੀ, ਉਹ ਵੀ ਇਹਨਾਂ ਦੀ ਇੱਕ ਐਕਟਿੰਗ ਹੁੰਦੀ ਹੈ ਇਹਨਾਂ ਦੀ।
ਇਹ ਆ ਵੀ ਪੀਜੇ ਖਾਂਦੀ ਆ ਮੰਗਾ ਮੰਗਾ, ਮੁੜ ਕੇ ਕਦੇ ਕਿਤੇ ਸੀਗੀ ਧਰਦੀ ਆ, ਸਕੀਮਾਂ ਤੇ ਹੋਈ ਵੀ ਆ ਇਹ।
ਉਹ ਮ- ਹਾਂ, ਸਾਰੇ ਪੈਸੇ।
ਤੂੰ ਤਾਂ ਖਵਾ ਕੇ ਜਾਣਾ ਮੈਨੂੰ ਪੀਜੇ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਮੈਂ ਖਾਈ ਜਾਂਦੀ, ਕਦੇ ਮੈਂ ਸਕੂਟਰੀ ਲੈ ਕੇ ਗਿਆ ਉਦੋਂ ਪੀਜੇ ਖਾਈ ਜਾਂਦੀ, ਕਿਤੇ ਸਕੀਮ ਹੀ ਪਾਈ ਹੋਈ ਨੇ।
ਅਸੀਂ ਤਾਂ ਬਾਈ ਜਾਂਦੇ ਨਹੀਂ ਥਾਣੇ 'ਚ, ਸਿੱਧੀ ਜੀ ਗੱਲ ਆ।
ਇਹ ਤਾਂ ਹੁਣ ਜਾਂਦੇ ਨਹੀਂ ਫਿਰ।
ਅਸੀਂ ਨਹੀਂ ਜਾਂਦੇ।
ਵੀਰੇ ਇਹ ਤਾਂ ਗੱਪ ਹੈਗੀ ਆ ਮੇਰੇ ਕੋਲ ਗੁੱਟੀ, ਚੱਲ ਕਰ ਲੱਗੀ ਕਰੇਂਗਾ।
ਇਹਦੇ ਕੋਲ ਪੈਸਾ ਇੰਨੀ ਗੁੱਟੀ ਵੀ ਆ, ਪੈਸਿਆਂ ਦੀ ਗੁੱਟੀ ਵੀ ਇਹਦੇ ਕੋਲ ਆਵੇ। ਐ ਸਕੀਮਾਂ ਪਾਉਂਦੀ ਆ ਇਹ, ਤੇ ਸਕੀਮਾਂ ਹੀ ਪਾਉਣੀਆਂ, ਅਸੀਂ ਤਾਂ ਤੈਨੂੰ ਡੱਕਾ
ਕਾਹਦੀਆਂ ਸਕੀਮਾਂ ਪਾਉਣੀਆਂ ਮੈਂ?
ਆਹ ਕਾਗਜ਼ ਫੜੇ ਬੈਠੇ ਬਈ, ਇੰਨੇ ਸਕੂਟਰੀ ਦੇ ਕਾਗਜ਼ ਹੁੰਦੇ ਭਲਾ, ਵੇਖ ਲੈ ਮਾੜਾ।
ਨਹੀਂ ਦਿੰਦੇ। ਆਹ ਆ ਇਹਨੂੰ ਆਏ ਦੇ ਨਾਲ ਮੈਨੂੰ ਪੰਜਾਹ ਸੱਠ ਹਜ਼ਾਰ ਮਿਲ ਜੂ, ਡੱਕਾ ਨਹੀਂ ਦਿੰਦੇ ਅਸੀਂ ਤਾਂ ਤੁਹਾਨੂੰ।
ਤੇ ਪੰਜਾਹ ਸੱਠ ਹਜ਼ਾਰ ਤੇਰੇ ਕੋਲ ਹੈ ਕੀ? ਨੰਗ ਮਲੰਗ ਹੈਗੇ ਹੋ ਤੁਸੀਂ ਦੋਨੇ ਭਰਾ।
ਹਾਂ, ਮੱਝਾਂ ਮੇਰੇ ਕੋਲ ਆ, ਸਾਡੇ ਕੋਲ ਸਾਰਾ ਕੁਝ
ਨਹੀਂ ਫਿਰ ਤੁਸੀਂ ਜੇ ਨੰਗ ਮਲੰਗ
ਮੱਝਾਂ ਤੁਹਾਡੇ ਕੋਲੇ, ਮੱਝਾਂ ਵੇਚ ਕੇ ਦੇ ਦੋਗੇ?
ਸਾਡੇ ਕੋਲ ਲੱਸੀ, ਸਾਡੇ ਕੋਲ ਲੱਸੀ ਹੈ ਬਈ।
ਆ। ਸਾਰੇ ਫਿਰ ਮੰਗਣ ਕਾਹਤੋਂ ਆਉਂਦੇ ਸੀ, ਲੱਸੀ ਕਾਹਤੋਂ ਲੈਣ ਆਉਂਦੇ ਸੀ ਸਾਡੇ ਕੋਲ?
ਮੈਂ ਤੁਹਾਡੇ ਘਰੇ ਨਹੀਂ ਆਈ, ਮੈਂ ਤਾਂ ਤੈਨੂੰ ਪ- ਤੂੰ ਕਿਹਾ ਮੈਂ ਅੱਡੇ ਜਾਣਾ, ਮੈਂ ਤੈਨੂੰ ਕਿਹਾ ਵੀ ਜੇ ਜਾਏਂਗਾ ਤਾਂ ਮੈਨੂੰ ਲਿਆ ਦੀ ਲੱਸੀ ਦੇ ਪੈਕਟ।
ਡੱਕਾ ਨੇ ਵੀ।
ਨਹੀਂ, ਨਾਲੇ ਹੁਣ ਵੇਖੋ ਇਹ ਚੀਜ਼ ਸਾਹਮਣੇ ਆਈ ਆ, ਸਾਰੀਆਂ ਤਾਂ ਨਹੀਂ ਇਹ ਚੀਜ਼ਾਂ ਹੁੰਦੀਆਂ, ਪਰ ਕਿਤੇ ਨਾ ਕਿਤੇ ਤੁਸੀਂ ਵਹੀਕਲ ਮੰਗਿਆ ਨਾ ਦਿਓ, ਕਿਉਂਕਿ ਜਿਹੜੇ ਹਾਲਾਤ ਅੱਜ ਉਹ ਵੀ ਚੱਜ ਦੇ ਨਹੀਂ। ਬਹੁਤ ਸਾਰੀਆਂ ਕੁਛ ਸਾਜ਼ਿਸ਼ਾਂ ਵੀ ਹੁੰਦੀਆਂ, ਕੁਛ ਹਾਦਸੇ ਵਾਪਰ ਵੀ ਜਾਂਦੇ ਆ, ਠੀਕ
ਮੈਂ ਤਾਂ
ਮੈਂ ਤਾਂ ਮੈਂ ਤਾਂ ਗਵਾਂਢੀਆਂ ਨੂੰ ਵੀ ਕਹੂੰਗਾ ਵੀ ਇਹ ਚੀਜ਼ ਨਾ ਲਓ, ਜੇ ਪੈਸੇ ਬਣਾਉਣ ਤੋਂ ਹੀ ਵੀ ਆ ਇਹ।
ਆ।
ਨਾਲੇ ਇਹਦਾ ਪਿੰਡ ਹੀ ਨਹੀਂ ਸਾਡੇ ਪਿੰਡ ਦਾ, ਹੋਰ ਪਿੰਡੋਂ ਰਹਿਣ ਲੱਗੀ ਆ ਇਹ, ਬਠਿੰਡੇ ਦੀ ਆ ਇਹ, ਰਹਿੰਦੀ ਸਾਡੇ
ਹੂੰ
ਕੱਲੀ ਆ ਬਈ, ਨਾਲੇ ਕੱਲੀ ਰਹਿੰਦੀ ਹੈ।
ਪਿੰਡ ਆ ਇਹ।
ਇਹ ਹੁਣ ਇਹ ਕਹਿੰਦਾ ਵੀ ਅਸਲ ਦੇ ਵਿੱਚ ਇਹ ਸਾਰੀ ਕਹਾਣੀ ਬਣਾਈ ਹੋਈ ਹੈ, ਤੁਹਾਡੇ ਹਸਬੈਂਡ ਨਹੀਂ ਨਾਲ ਆਏ, ਘਰ ਵਾਲਾ ਨਹੀਂ ਆ?
ਮੇਰਾ ਹਸਬੈਂਡ ਵੀਰੇ ਉਹ ਉਹ ਮੰਜੇ ਤੇ ਪਿਆ, ਬਿਮਾਰ ਚੱਲ ਰਹੇ ਆ ਥੋੜੇ ਦਿਨ।
ਬਾ ਸਮਝ ਜਾ, ਉਹ ਦਹੀਂ ਲੈਣ ਭੇਜਿਆ ਸੀ ਉਹਨੂੰ ਵੀ ਵਿਚਾਰੇ ਨੇ ਲੱਤਾਂ ਦੜਾ ਤੀਆਂ ਗਰੀਬ ਦਾ।
ਦਹੀਂ ਨਹੀਂ, ਲੱਸੀ ਲੈਣ ਭੇਜਿਆ ਸੀਗਾ, ਲੱਸੀ ਲੈਣ ਭੇਜਿਆ ਉਵੇਂ ਬਈ।
ਲੱਸੀ ਹਾਂ,
ਇਹ ਸਾਡਾ ਜੱਗੀ ਦਾ ਭੱਜਿਆ, ਉਹ ਤੋਂ ਭੱਜਿਆ ਨਹੀਂ ਗਿਆ ਬਸ।
ਉਹਦਾ ਵੀ ਭੱਜਿਆ ਏ।
ਕੀ ਐਕਸੀਡੈਂਟ ਹੋਇਆ ਉਹਨਾਂ ਨੂੰ ਸਕੂਟਰੀ ਤੇ?
ਐਕਸੀਡੈਂਟ ਹੋ ਗਿਆ ਵੀਰੇ ਉਹਨਾਂ ਦਾ।
ਕੁੱਟਿਆ ਬਈ, ਕੁੱਟਿਆ, ਉਹ ਕੁੱਟਿਆ
ਕਾਹਤੋਂ ਕੁੱਟਿਆ?
ਕਰਵਾਇਆ ਬਈ,
ਹੂੰ
ਕੁੱਟਿਆ।
ਕਰਵਾਇਆ ਇਹਨੇ।
ਨਹੀਂ ਕਰ, ਅਹ ਕਿਵੇਂ ਉਹ ਕਿਵੇਂ ਲੱਤਾਂ ਦੀ ਪ੍ਰੋਬਲਮ ਆ ਕੋਈ?
ਉਹਨੂੰ ਲੱਤਾਂ ਦੀ ਪ੍ਰੋਬਲਮ ਵੀਰੇ, ਐਕਸੀਡੈਂਟ ਹੋ ਗਿਆ ਸੀ ਪਿਛਲੇ ਥੋੜੇ ਦਿਨ ਹੋ ਗਏ।
ਨਹੀਂ ਸਕੂਟਰੀ ਤੋਂ ਹੀ?
ਲੱਤਾਂ ਦੀ ਪ੍ਰੋਬਲਮ ਨਹੀਂ ਬਈ, ਲੱਤਾਂ ਦੀ ਤਾਂ ਇਹਨੂੰ ਪ੍ਰੋਬਲਮ ਆ।
ਨਹੀਂ, ਸਕੂਟਰੀ ਤੋਂ ਨਹੀਂ, ਉਹ ਕਿਸੇ ਨਾਲ ਗਏ ਸੀਗੇ।
ਨਹੀਂ ਨਹੀਂ, ਪੱਤਰਕਾਰ ਆਇਆ ਗੱਪ ਮਰੀ ਜਾਂਦੇ ਆ।
ਹਾਂ
ਉਹ ਯਾਰ ਉਹ ਸਕੂਟਰੀ ਵਿੱਚ ਮਰੀ ਤੇ ਡਿੱਗ ਪਿਆ ਗਾਂਹ ਕਿਸੇ ਚ, ਉਹ ਗਾਂਹ ਕੇ ਮੋਟਰਸਾਈਕਲ ਦੇ ਬੁੜੀ ਦੇ ਬ-
ਹੂੰ ਹੂੰ ਹੂੰ
ਬਸ ਉਹ ਤੋਂ ਭੱਜਿਆ ਨਹੀਂ ਗਿਆ ਬਈ, ਭੱਜਿਆ ਨਹੀਂ ਗਿਆ।
ਘਰਾਂ ਵਾਲਾ, ਤੇ ਉਹਨਾਂ ਨੇ ਘਰਾਂ ਵਾਲਿਆਂ ਨੇ ਵੀ ਲੱਤਾਂ ਹੀ ਕੁੱਟੀਆਂ ਉਹਦੇ ਨਾਲ।
ਨਹੀਂ ਇਹ ਤਾਂ ਕਹਿੰਦੇ ਬਾਈ ਜੀ ਬਿਮਾਰ ਆ ਸੀ ਤਾਂ ਨਹੀਂ ਨਾਲ ਲੈ ਕੇ ਘਰ ਵਾਲੇ ਨੂੰ।
ਇਹਦਾ ਜੀ ਐਡੀ ਕੰਜੂਸ ਬੁੜੀ ਆ ਇਹਦਾ, ਵੇਖ ਲਾ ਮੰਜੇ ਤੇ ਪਿਆ, ਕੋਈ ਕੰਮ ਨਹੀਂ ਕਰਦਾ ਤੇ ਉਹਦੇ ਜੇਬ ਚੋਂ ਰੁਪਈਏ ਕੱਢਦੀ ਆ ਇਹ, ਹੁੰਦੇ ਹੀ ਨਹੀਂ ਉਹਦੇ ਜੇਬ ਚ, ਕੱਢੂ
ਹੂੰ
ਜਮਾ ਜਮਾ
ਕਿੱਥੋਂ?
ਚੱਲ ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਚਲੋ ਜੀ।
ਹੱਸਣ ਵਾਲੀ ਗੱਲ ਨਹੀਂ ਬਈ, ਸਹੀ ਹੈ ਇਹ ਗੱਲ। ਐ ਕੋਈ ਨਾ, ਵਿੱਚ ਹੀ ਹੋ ਜਾਂਦਾ ਕੰਮ।
ਇਹ
ਨਹੀਂ ਨਹੀਂ ਇਹ ਕਹਿੰਦੀ ਵੀ ਘਰ ਵਾਲਾ ਨਾਲ ਮੇਰੇ ਵੀ ਉਹ ਬਿਮਾਰ ਆ।
ਉਹ ਬਿਮਾਰ ਦਾ ਵਿਚਾਰਾ ਆਪਾ ਯਾਰ ਗਰੀਬ ਹੈਗਾ ਉਹ, ਮਰਾਇਆ ਵੀ ਇਹਦਾ।
ਹੂੰ ਹੂੰ ਹੂੰ
ਉਹ ਐਡੀ ਕੰਜੂਸਣ ਆ ਇਹ, ਉਹਦੇ ਜੇਬ ਚ ਰੁਪਈਏ ਤਾਂ ਹੁੰਦੇ ਨਹੀਂ ਜਿਹੜੇ ਦੇ, ਇਹਨੇ ਤੜਕੇ ਹੱਥ ਨੇ ਦੇ ਚੈੱਕ ਕਰਨੇ ਆ ਜੇਬ ਚ ਪੈਸੇ।
ਹਾਂ,
ਨਹੀਂ ਤੜਕੇ ਹੱਥ ਨੇ ਘਰ ਚੈੱਕ ਕਰ ਪੈਸੇ।
ਸੱਚੀ ਗੱਲ ਆ ਬਈ।
ਪੈਨਸ਼ਨ ਆਉਂਦੀ ਆ ਪਹਿਲੇ ਹੀ ਕਢਾ ਲਿਆਉਂਦੀ ਉਹਦੀ, ਉਹਨੂੰ ਨਾਲ ਲੈ
ਉਹ ਵੀ ਨਹੀਂ ਛੱਡਦੀ ਬਈ, ਪੈਲਸ ਨੂੰ ਨਹੀਂ ਛੱਡਦੀ
ਹਾਂ ਬਈ।
ਜਾਂਦੀ ਆ, ਉਹਦੇ ਸੇਵਾ ਚ
ਹੂੰ
ਬਈ। ਇਹ ਆਪਦੇ ਘਰ ਦੀ ਸਗੀ ਨਹੀਂ ਹੋਈ ਯਾਰ, ਸਾਡਾ ਕੀ ਸਗਾ ਹੋਊਗਾ ਇਹ?
ਠੰਡੇ ਠੁੰਡੇ ਪਿਆ ਦੇ, ਸਮੋਸੇ ਖਵਾ ਦਿੰਦੀ ਆ, ਸਮੋਸੇ।
ਨਹੀਂ ਤੁਹਾਡੇ ਪਿੰਡ ਦੀ ਬੀਬੀ ਇਹ?
ਉਹ ਯਾਰ ਪ- ਪਤਾ ਨਹੀਂ ਕਿੱਥੋਂ ਦੀ ਯਾਰ ਸਾਨੂੰ ਤਾਂ
ਪਿੰਡ ਦੀ ਨਹੀਂ ਹੈ, ਬਾਹਰ ਦੀ ਹੈ ਇਹ।
ਹਾਂ ਨਹੀਂ ਹੁਣ ਸਹੀ ਸਹੀ ਇਹ ਗੱਲ ਦੱਸੋ, ਤੁਹਾਡੇ ਕੋਲੇ ਕਾਗਜ਼ ਆ, ਸਕੂਟਰੀ ਥਾਣੇ ਖੜੀ ਆ, ਠੀਕ ਆ, ਤੁਸੀਂ ਸੱਦਿਆ, ਆਪਾਂ ਤਾਂ ਇੱਕ
ਆਪ।
ਵੀਰੇ ਸਕੂਟਰੀ ਸਕੂਟਰੀ ਮੇਰੀ ਸੀ, ਮੰਗ ਮੰਗ ਕੇ ਇਹ ਲੈ ਕੇ ਗਿਆ ਸੀ, ਇਹ ਤੋਂ ਐਕਸੀਡੈਂਟ ਹੋਇਆ ਥਾਣੇ ਵਾਲੇ ਨੇ।
ਲੋਕਾਂ ਸਾਹਮਣੇ ਪੱਖ ਰੱਖਣਾ। ਨਹੀਂ ਚਲੋ ਇਹ ਦੱਸੋ ਹੁਣ ਤੁਸੀਂ ਇਹਦੇ ਤੋਂ ਕੀ ਚਾਹੁੰਦੇ ਹੋ ਵੀ ਨਾਲ ਜਾਣ ਉੱਥੇ ਗੱਲ ਦੱਸਣ?
ਮੈਨੂੰ ਪ- ਮੇਰੇ ਮੇਰੇ ਨਾਲ ਤਾਂ ਜਾਣ, ਮੇਰੇ ਨਾਲ ਹੀ ਨਹੀਂ ਜਾਂਦੇ ਗੇ, ਮੇਰੇ ਨਾਲ ਜਾਣ।
ਅਸੀਂ ਤਾਂ ਜਾਂਦੇ ਨਹੀਂ ਬਈ,
ਹੂੰ
ਬਈ ਅਸੀਂ ਤਾਂ ਨਹੀਂ ਜਾਂਦੇ, ਅਸੀਂ ਤਾਂ ਗਏ ਤਾਂ ਬਈ ਤਕੜੀ ਗੱਡੀ ਤੇ ਜਾਵਾਂਗੇ, ਮਾੜੀ ਤੇ ਨਹੀਂ ਜਾਂਦੇ।
ਆਪਾਂ ਨਹੀਂ ਜਾਂਦੇ।
ਨਹੀਂ ਹੁਣ ਇਹ ਗੱਲ ਆ ਵੀ ਉੱਥੇ ਹੁਣ ਥਾਣੇ ਵਾਲਿਆਂ ਨੇ ਇਹ ਕਿਹਾ ਵੀ ਜੇ ਜਾਂ ਤਾਂ ਵੀ ਤੁਹਾਡੇ ਤੇ ਪਰਚਾ ਹੋਊ ਜਾਂ ਜਿਹਨੇ ਮਾਰੀ ਉਹਨਾਂ ਨੂੰ ਲੈ ਕੇ ਆਓ।
ਉਹ ਹਾਂ, ਉਹ ਨਹੀਂ ਤਾਂ ਮੇਰੇ ਤੇ ਪਰਚਾ ਕੱਟਣਗੇ ਵੀਰੇ ਉੱਥੋਂ, ਫਿਰ ਮੇਰੇ ਤਾਂ ਮਗਰ ਆਉਣ ਵਾਲਾ ਵੀ ਕੋਈ ਨਹੀਂ।
ਕੁਛ ਨਹੀਂ ਕਰਦੇ ਬਈ, ਰਲੀ ਹੋਈ ਹੈ। ਜੇ ਅਸੀਂ ਜਾਵੜੇ ਸਾਡੇ ਤੇ ਪਰਚਾ ਪਊਗਾ, ਇਹਨੂੰ ਤਾਂ ਪੈਸੇ ਲੈ ਕੇ ਛੱਡ ਦੇਣਗੇ।
ਹਾਂ ਓ ਯਾਰ ਇਹ ਆ ਬਈ ਯਾਰ ਪੁਲਿਸ ਵਾਲੇ ਵੀ ਰਲੇ ਹੁੰਦੇ ਆ, ਤੈਨੂੰ ਪਤਾ ਹੀ ਅੱਜ ਕੱਲ।
ਇਹਨਾਂ ਰਲੇ ਹੋਏ ਆ ਬਈ।
ਹੈ
ਝੂਠ ਮਾਰਦਾ ਵੀਰੇ।
ਯਾਰ
ਹੁਣ ਤੁਸੀਂ ਵੇਖੋ, ਇਹ ਮਾਮਲਾ ਜਿਹੜਾ ਸਕੂਟਰੀ ਦਾ ਥਾਣੇ ਖੜੀ ਹੈ, ਬੀਬੀ ਨੇ ਜਿਹੜੀ ਕਲਿੱਪ ਆਪਦੀ ਪਾਈ ਸੀ ਇੱਕ ਸੋਸ਼ਲ ਮੀਡੀਆ ਤੇ ਵੀ ਮੇਰੇ ਪੱਲੇ ਕੇਵਲ ਕਾਗਜ਼ ਰਹਿ ਗਏ। ਅੱਜ ਇਹ ਦੋਨੇ ਧਿਰਾਂ ਆਹਮੋ ਸਾਹਮਣੇ ਕੀਤੀਆਂ। ਚੱਲ ਜੇ ਸਕੂਟਰੀ ਲੈ ਕੇ ਵੀ ਗਿਆ, ਪਰ ਇਨਸਾਨੀਅਤ ਤੌਰ ਤੇ ਨਾਲ ਵੀ ਕਿਤੇ ਨਾ ਕਿਤੇ ਖੜਨਾ ਚਾਹੀਦਾ।
ਇਹਨਾਂ ਨੂੰ ਤਾਂ ਵੀਰੇ ਜਮ-
ਹਾਂ, ਜੇ ਕਿਤੇ ਨਾ ਕਿਤੇ ਸਾਜ਼ਿਸ਼ ਆ, ਕਿਤੇ ਨਾ ਕਿਤੇ ਹੋਰ ਆ, ਕਿਉਂਕਿ ਅਸਲ ਦੇ ਵਿੱਚ ਪਰਦਾਫਾਸ਼ ਹੋਊਗਾ, ਇਹ ਵੀ ਤੁਹਾਡੇ ਸਾਹਮਣੇ ਸੱਚ ਜ਼ਰੂਰ ਲੈ ਕੇ ਆਵਾਂਗੇ, ਪਰ ਬਹੁਤਾਤ ਗਿਣਤੀ ਦੇ ਵਿੱਚ ਇਦਾਂ ਹੁੰਦਾ।
ਜਾਂਦੀ ਨਹੀਂ ਇਹ ਤਾਂ।
ਹੁਣ ਤੁਸੀਂ ਜਾਂਦੇ ਜਾਂਦੇ ਇਹ ਗੱਲ ਦੱਸ ਦਿਓ, ਤੁਸੀਂ ਚਾਹੁੰਦੇ ਕੀ ਹੋ?
ਮੈਂ ਇਨਸਾਫ ਚਾਹੁੰਦੀ ਆ ਵੀਰੇ, ਮੇਰੀ ਤਾਂ ਕੋਈ ਕਾਨੂੰਨ ਨਹੀਂ ਸੁਣਦਾ ਪਿਆ, ਮੇਰੀ ਕਿਤੇ ਸੁਣਵਾਈ ਨਹੀਂ ਹੁੰਦੀ, ਮੇਰੀ ਸੁਣਵਾਈ ਹੋਵੇ, ਮੇਰੀ ਸਕੂਟਰੀ ਦੇ ਦੇਣ ਥਾਣੇ ਵਾਲੇ ਬਸ, ਮੈਂ ਤਾਂ ਇਹੀ ਚਾਹੁੰਦੀ ਆ। ਮੈਂ ਤਾਂ ਨਾ ਇਹਨਾਂ ਤੋਂ ਕੁਝ ਲੈਣਾ ਦੇਣਾ ਡੱਕਾ, ਮੇਰੀ ਸਕੂਟਰੀ ਲਿਆ ਕੇ ਦੇ ਦੇਣ ਬਸ ਮੈਨੂੰ।
ਕਿਉਂ ਬਾਈ ਜੀ, ਲਿਆ ਦੋਗੇ ਸਕੂਟਰੀ?
ਬਈ ਗੱਲ ਤਾਂ ਇੱਕ ਮੈਂ ਇਹਨੂੰ ਇਹਨੂੰ ਬੀਬਾ ਨੂੰ ਇਹੀ ਕਹਿਣਾ ਚਾਹਣਾ ਵੀ ਬਈ ਕੋਈ ਸਾਧਨ ਦੇਵੇ ਵੀ ਨਾ, ਸਹੀ ਹੈ ਗੱਲ ਵੈਸੇ ਤਾਂ, ਠੀਕ ਆ, ਤੇ ਨਾ ਕੋਈ ਮੰਗ, ਜੇ ਮੰਗਣ ਵਾਲਾ ਵੀ ਕਮਲਾ ਹੀ ਹੈ ਜਿਹੜਾ ਮੰਗ ਕੇ ਲੈ ਕੇ ਜਾਂਦਾ ਬਈ,
ਹੂੰ
ਯਾਰ ਆਪਣੀ ਤਾਂ ਗਲਤੀ ਨੇ ਨੇ ਭੇਜਿਆ ਸੀ ਲੱਸੀ ਲੈਣਾ, ਆਪਾਂ ਜਾ ਵੜੇ।
ਠੀਕ ਆ।
ਹੂੰ
ਹੂੰ
ਇਹਦਾ ਹੀ ਕੰਮ ਗਈ, ਕਹਿੰਦੀ ਮੈਂ ਰੋਟੀ ਖਾਣੀ ਆ, ਮੈਨੂੰ ਭੱਜ ਕੇ ਲੱਸੀ ਦਾ ਪੈੜ ਕੇ ਲਿਆ ਦੇ।
ਆਪਾਂ ਨੇ ਬਈ ਇਹਦੇ ਨਾਲ ਖੜਦੇ ਅੱਜ ਨਾ ਖੜੀਏ ਕੱਲ, ਆਪਾਂ ਬਾਹਰ ਆਏ ਇਹਦੇ ਗੱਲ 'ਚ।
ਹੂੰ
ਅਸੀਂ ਤਾਂ ਜਾਂਦੇ ਆ ਪੱਤਰਕਾਰ, ਅਸੀਂ ਤਾਂ ਕੰਮ ਕਰਨਾ ਬਈ।
ਹਾਂ ਹਾਂ, ਅਸੀਂ ਤਾਂ ਜਾਂਦੇ ਹਾਂ, ਆ ਚੱਲ।
ਵੀਰੇ ਇਹਨੂੰ ਤੁਸੀਂ ਕਹੋ ਤਾਂ ਸਹੀ ਮਾੜਾ
ਨਹੀਂ,
ਆਇਆ ਚੱਲੇ ਚੱਲ।
ਜਿਹਾ।
ਨਹੀਂ ਨਹੀਂ।
ਗੱਲ ਤਾਂ ਸੁਣ ਕੇ ਜਾਓ।
ਓਏ ਸਾਡੇ ਕੋਲ ਟਾਈਮ ਹੈ ਨਹੀਂ।
ਹੁਣ ਇਹ ਤਾਂ ਐਂ ਕਹਿ ਕੇ ਨਿਕਲ ਜਾਂਦੇ ਆ ਵੀਰੇ ਹਰ ਵਾਰੀ। ਮੈਂ ਕਿੰਨੇ ਵਾਰੀ ਇਹਨਾਂ ਦੇ ਥਾਣੇ ਦਰਬਾਰੇ ਵੀ ਜਾ ਕੇ ਉਹਨਾਂ ਨੂੰ ਵੀ ਕਹਿਤਾ ਵੀ ਤੁਸੀਂ ਇਹਨਾਂ ਨੂੰ ਬੁਲਾਓ, ਉਹ ਬੁਲਾਉਂਦੇ ਨਹੀਂ ਹੈਗੇ ਗੇ, ਫੋਨ ਕਰਦੇ ਫੋਨ ਬੰਦ ਕਰ ਦਿੰਦੇ ਹੈਗੇ।
ਮਾਮਲੇ ਬਹੁਤ ਆਉਂਦੇ ਆ ਇਦਾਂ ਦੇ ਤੁਹਾਡੇ ਸਾਹਮਣੇ ਆ। ਕਈ ਵਾਰੀ ਅਸੀਂ ਚੀਜ਼ ਆ ਜਿਹੜੀ ਮੰਗੀ ਵੀ ਉਹ ਦੇ ਦਿੰਨੇ ਆ ਅਗਲੇ ਨੂੰ, ਠੀਕ ਆ। ਕਈ ਵਾਰੀ ਚੀਜ਼ ਵੱਜ ਜਾਂਦੀ ਆ, ਫਿਰ ਮਾਲਕ ਤੇ ਪੈ ਜਾਂਦੀ ਆ। ਬਹੁਤ ਸਾਰੀਆਂ ਵੀਡੀਓ ਵੀ ਸੋਸ਼ਲ ਮੀਡੀਆ ਤੇ ਆਉਂਦੀਆਂ ਰਹਿੰਦੀਆਂ, ਠੀਕ ਆ। ਨਾਲ ਨਾਲ ਥੋੜਾ ਜਿਹਾ ਤੁਹਾਡਾ ਜਿਹੜਾ ਐਂਟਰਟੇਨਮੈਂਟ ਵੀ ਕੀਤਾ, ਪਰ ਅਸੀਂ ਮੈਸੇਜ ਦੇਣ ਦੀ ਇਹ ਕੋਸ਼ਿਸ਼ ਕੀਤੀ ਆ ਵੀ ਚੀਜ਼ ਬੇਸ਼ੱਕ ਕਿਸੇ ਨੂੰ ਦਿਓ, ਠੀਕ ਹੈ, ਇਹ ਨਹੀਂ ਇਨਸਾਨੀਅਤ ਤੌਰ ਤੇ, ਪਰ ਜੇ ਤੁਸੀਂ ਕਿਸੇ ਤੋਂ ਚੀਜ਼ ਮੰਗ ਕੇ ਲਿਆਨੇ, ਇੱਕ ਤਾਂ ਉਹ ਚੀਜ਼ ਨੂੰ ਆਪਦੀ ਸਮਝ ਕੇ ਵਰਤੋ, ਆਪਦੀ ਸਮਝ ਕੇ ਚਲਾਓ ਤਰੀਕੇ ਨਾਲ। ਜੇ ਕਿਤੇ ਮਿਸਟੇਕ ਹੋ ਵੀ ਜਾਂਦੀ ਹੈ, ਕੋਈ ਉੱਦਾਂ ਦੀ ਘਟਨਾ ਵੀ ਘਟ ਜਾਂਦੀ ਆ, ਤਾਂ ਉੱਥੇ ਖੜੋ, ਇਨਸਾਨੀਅਤ ਤੌਰ ਤੇ ਅਗਲੇ ਨੂੰ ਦੱਸੋ ਵੀ ਮੈਥੋਂ ਤੇਰੀ ਚੀਜ਼ 'ਚ ਆ ਖਰਾਬੀ ਹੋ ਗਈ, ਸਾਤੋਂ ਚੀਜ਼ ਵੱਜ ਗਈ। ਜਾਂ ਅਗਲੀ ਗੱਲ ਇਹ ਕਰੋ ਵੀ ਅਸਲ ਦੇ ਵਿੱਚ ਉਹਨਾਂ ਨੂੰ ਦੱਸ ਦਿਓ, ਜਾਂ ਕਿਤੇ ਐਕਸੀਡੈਂਟ ਹੁੰਦਾ ਰੋਕੋ, ਬੰਦੇ ਨੂੰ ਚੱਕੋ। ਜਿਹੜੀ ਜ਼ਿੰਦਗੀ ਹੈ ਤੋਂ ਕੀਮਤੀ ਚੀਜ਼ ਕੋਈ ਨਹੀਂ। ਅਸੀਂ Maluka TV ਨੇ ਕੋਸ਼ਿਸ਼ ਕੀਤੀ ਹੈ ਮੈਸੇਜ ਦੇਣ ਦੀ। ਸੋ ਜੁੜੇ ਰਹੋ ਸਾਡੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।